ਉਹ ਉਹ ਕਿਹੜਾ ਬਿਲ ਉਹ 5 ਮਿੰਟ ਹੋਰ ਰੱਖਿਆ ਜੇ ਮੇਰਾ ਜੰਦਰਤ ਹੈਗਾ ਜੀ ਮੈਂ ਹੁਤਾ ਕੀ ਮਨ ਬਣਾਇਆ ਇੱਕ ਕੋਲਰ ਮਾਮਲਾ ਕਰ ਰਿਹਾ ਬਿਕ ਜਰਾ ਬੇਰਜਕਾਰੀ ਇੱਥੇ ਨੌਕਰੀਆਂ ਦੇ ਤੱਕੇ ਖਾਂਦੇ ਦੁਕਾਨਾਂ ਤੇ ਵੀ ਜਾਂਦਾ ਇਹ ਆਪਾਂ ਨਹੀਂ ਤੇਰੇ ਕੋਲੋਂ ਤਾਂ ਬੇਰਜਕਾਰੀ ਆਪਾਂ ਜਾਂ ਫਿਰਦਾ ਜੀ ਪਾਣ ਬਿਕ ਨਾ ਕਿ ਰੋਟੀ ਦਾ ਸਾਧਨ ਨਾ ਬਣ ਜੇ ਅਹੀਂ ਤੇ ਜਾਂਦੇ ਵੀ ਥੱਲੇ ਲੱਗਦੀ ਐ ਉੱਥੇ ਲੱਗਦੀ ਫਿਰ ਵੀ ਕਿਤਾਂ ਕਦੇ ਹੱਥ ਪੱਲਾ ਬੰਦਾ ਮਾਰਦਾ ਹੀ ਆ ਆਪਾਂ ਰੋਟੀ ਦਾ ਜੀ ਗਾਰਵਾ ਤੇ ਤੁਸੀਂ ਵੀ ਫਿਰਦੇ ਅਹੀਂ ਫਿਰਦੇ ਤੇ ਹੁਣ ਰੱਬ ਜਾਣੇ ਕੀ ਗੱਲਬਾਤ ਹੋਈ ਐ ਕੀ ਨਹੀਂ ਕਿ ਉਹਨੋਂ ਬੰਦੀ ਦੱਸਦੇ ਫੜੇ ਨੇ ਤੇ ਮੇਰਾ ਛੋਟਾ ਬ੍ਰਦਰ ਗਿਆ ਹੀ ਗੱਲ ਮੰਦਰਾ ਸਾਹਿਬ ਕੋਲ ਗਿਆ ਇਹ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੂੰ ਵੇਖੋ ਕੀ ਪਾਣਾ ਜੀ ਪਰ ਹੁਣ ਵੇਖੋ ਜੀ ਜਾਂ ਤੇ ਆਹ ਕਿਹੜਾ ਉੱਥੇ ਜਾ ਕੇ ਬੈਠਿਆ ਜਾਂ ਤਾਂ ਕੋਈ ਲੱਗੇ ਹੁੰਦਾ ਫਿਰ ਤਾਂ ਕੋਈ ਹੁੰਦਾ ਵੀ ਸਾਡੇ ਸਾਹਮਣੇ ਕੋਈ ਗੱਲਬਾਤ ਹੋਈ ਹੋ ਉਹ ਬੰਦੇ ਜਿਨ੍ਹਾਂ ਨੇ ਨਖਾਂਨ ਕੀਤਾ ਉਹ ਬੰਦੇ ਖੜੇ ਨੇ ਇਹ ਉਹਨਾਂ ਨੂੰ ਪੁੱਛਣਾ ਚਾਹੀਦਾ ਇਹ ਗੱਲ ਅਸੀਂ ਦੇਖੋ ਅਨਸਾਰ ਚੌਂਦੇ ਵੀ ਬੇਰਜ਼ਗਾਰ ਹੀ ਤੇ ਚਲੋ ਇਹਦਾ ਮਸਲਾ ਖਈ ਹੋਣਾ ਚਾਹੀਦਾ ਮੈਂ ਸਰਵਣ ਸਿੰਘ ਲੰਬੜਦਾਰ ਪਿੰਡ ਟਿਹਲਵਾ ਸੋਣਾ ਕੋਲੀ ਸੂਰਤ ਮੱਲੀ ਮਸਲਾ ਇਹ ਵੀ ਅਸੀਂ ਇੱਥੇ ਪਿੰਡਾਂ ਨੂੰ ਮੈਸੇਜ ਆਇਆ ਵੀ ਇਹ ਮੁੰਡੇ ਨਾਲ ਸੇ ਕਿਨੇ ਸੱਟਾਂ ਲਾਤੀਆਂ ਨਹੀਂ ਅਹੀਂ ਤਤਕਾਲੀ 2000 ਸਰੀਰ ਉਹਦੇ ਤਾਂ ਜੀ ਉਹਦੇ ਬ੍ਰਦਰ ਹੋਰ ਪਿੰਡ ਦੇ ਕੋ ਸੱਜਣ ਅਹੀਂ ਉਥੇ ਪਹੁੰਚੀਆਂ ਜਿੱਥੇ ਵੀ ਜੰंडीगढ़ ਵਰਦਤ ਹੋਈ ਆ ਉਹ ਉਥੇ ਗਏ ਆ ਸਾਨੂੰ ਐਸਐਚਓ ਸਾਹਿਬ ਨੇ ਬਹੁਤ ਵਧੀਆ ਡੀਲ ਕੀਤਾ ਬਹੁਤ ਚੰਗੇ ਤਰੀਕੇ ਨਾਲ ਦੱਸਿਆ ਉਥੇ ਪਿੰਡ ਦਾ ਆਪਣਾ ਮੁੰਡਾ ਵੀ ਇੱਕ ਹੀ ਉਹਦੀ ਸਾਨੂੰ ਬੜੀ ਲਿਫਟ ਮਿਲੀ ਆ ਬਹੁਤ ਨੇ ਵੀ ਸਾਡੀ ਸਹਾਇਤਾ ਕੀਤੀ ਆ ਉਥੇ ਵੀ ਦੌੜ ਭੱਜ ਵਿੱਚ ਮੁੜ ਕੇ ਪਤਾ ਲੱਗਾ ਵੀ ਦੋਸ਼ੀ ਵੀ ਫੜੇ ਗਏ ਰਹੀ ਕੀ ਮਾਮਲਾ ਕੀ ਕਰਨ ਗਿਆ ਮਾਮਲਾ ਇਹ ਆਪਣੇ ਕੰਮ ਦੀ ਭਾਲ ਚ ਗਿਆ ਸੀ ਜੇ ਬਾਹਰੋਂ ਆਇਆ ਸੀ ਜੇ ਬੇਰਜ਼ਗਾਰ ਹੀ ਵਿਚਾਰਾ ਉਹਦੇ ਖਾਲ ਦੇ ਵਿੱਚ ਮੈਂ ਚੰਡੀਗੜ੍ਹ ਜਾਵਾਂ ਉੱਥੇ ਕੋਈ ਚੰਗਾ ਸ਼ਹਿਰ ਵਾ ਚੰਗਾ ਕੰਮ ਮਿਲੇ ਉੱਥੇ ਸ਼ਰਾਰਤੀਆਂ ਸਰਾਨੇ ਦੇ ਨਾਲ ਕੋਈ ਵੱਧ ਘਾਟਾ ਕਰਕੇ ਨਸ਼ੇ ਦੇ ਤਰੀਕੇ ਵਿੱਚ ਰਜੇ ਹੋਣਗੇ ਮੌਕੇ ਤੇ ਫੜੇ ਵੀ ਗਏ ਆ ਇਹ ਮੁੰਡਾ ਬਹੁਤ ਬੀਬਾ ਮੁੰਡਾ ਹੀ ਬਹੁਤ ਅਸੀਂ ਪ੍ਰਸ਼ਾਸਨ ਕੋ ਮੰਗ ਕਰਦੇ ਆ ਕਿ ਇਹਨਾਂ ਦਾ ਇਨਸਾਫ ਹੀ ਹੋ ਜਾ ਵਿਚਾਰਿਆਂ ਦੇ ਵੀ ਜਿਹੜਾ ਬੰਦੇ ਦੋਸ਼ੀ ਨੇ ਉਹਨਾਂ ਨੂੰ ਜੋਗ ਸਜ਼ਾ ਮਿਲੇ ਜਰੂਰ ਪਰਦੇ ਫੜੇ ਵੀ ਗਏ ਨਹੀਂ ਬਾਕੀ ਵਹਿਗੁਰੂ ਜੀ ਦਾਸ ਕਰਨੇ ਵੀ ਦੀ ਆਪਣੇ ਚਰਨਾਂ ਚ ਨਵਾਸ ਬਖਸ਼ੀ